ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਦੋਸਤੋ। ਕੋਟ ਈਸੇ ਖਾਂ ਤੋਂ ਧਰਮਕੋਟ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਪੈ ਜਾਂਦਾ ਕੋਟ ਸਦਰ ਖਾਂ, ਤਿੰਨ ਕਿਲੋਮੀਟਰ ਦੀ ਦੂਰੀ ਆ। ਇਸ ਘਰੋਂ ਆਪਾਂ ਦੋਸਤੋ ਪਹਿਲਾਂ ਵੀ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ। ਸੋ ਇਸ ਵਾਰ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੋ ਨਗ ਦਿਖਾਵਾਂਗੇ ਜਿਹੜੇ ਬਿਲਕੁਲ ਜਰਸੀ ਵਹਿੜਾਂ ਤੁਹਾਨੂੰ ਹੋਣਗੀਆਂ, ਠੀਕ ਹੈ ਜੀ। ਜਰਸੀ ਵਹਿੜਾਂ ਨੇ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਗੱਭਣ ਆ। ਪੂਰੀ ਡਿਟੇਲ ਆ, ਪੂਰੀ ਜਾਣਕਾਰੀ ਆ। ਬਾਈ ਮੇਰੇ ਨਾਲ ਜਿਹੜੇ ਦੋਸਤੋ ਵੀਰ ਹੋਣਗੇ ਸੋਨੂੰ, ਉਹ ਤੋਂ ਆਪਾਂ ਪੂਰੀ ਇਨਫੋਰਮੇਸ਼ਨ ਆਪਾਂ ਲੈ ਲਾਂਗੇ, ਠੀਕ ਹੈ ਜੀ। ਅੱਜ ਪੰਜ ਜੁਲਾਈ ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਚਾਰ ਵਜੇ ਦਾ ਸਮਾਂ ਹੈਗਾ। ਬਾਕੀ ਜਿਸ ਵੀਰ ਨੇ ਪਸ਼ੂ ਖਰੀਦਣਾ, ਆਪਦੀ ਤਸੱਲੀ ਜਿਹੜੀ ਹੈ ਦੋਸਤੋ ਸੂਏ ਪਸ਼ੂ ਦੀ ਚੁਆਈ ਕਰਕੇ ਕਰ ਲਿਓ ਤੇ ਗੱਭਣ ਨੂੰ ਤਿੱਪ ਕੇ ਤਸੱਲੀ ਜਿਹੜੀ ਹੈ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਪਸ਼ੂ ਖਰੇ ਹੁੰਦੇ ਆ ਤੇ ਰੇਟ ਭਾਅ ਪੜਤਾ ਬਹੁਤ ਜਾਇਜ਼ ਹੁੰਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਸੋਨੂੰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ?
ਬਹੁਤ ਵਧੀਆ ਵੀਰ ਜੀ।
ਸੋਨੂੰ ਵੀਰ, ਪਸ਼ੂ ਵੀਡੀਓ ਥੋੜੀ ਜਿਹੀ ਲੇਟ ਪੈਂਦੀ ਆ, ਪਰ ਪਸ਼ੂ ਉਹਦੇ ਦੌਰਾਨ ਵਿੱਚੋਂ ਪਸ਼ੂ ਨਿਕਲੀ ਜਾਂਦੇ, ਵਿਕੀ ਜਾਂਦੇ ਆ।
ਪਸ਼ੂ ਬਹੁਤ ਜੀ, ਇੱਕ ਅੱਧਾ ਰੋਜ਼, ਇੱਕ ਅੱਧਾ ਦੋ ਪਸ਼ੂ ਰੋਜ਼ ਦੇ ਆਈ ਜਾਈ ਜਾਂਦੇ ਆ।
ਇੱਕ ਦੋ ਇੱਕ ਦੋ ਐਵਰੇਜ ਹੈਗੀ ਆ, ਪਸ਼ੂ ਵਿਕ ਜਾਂਦੇ ਆ।
ਹਾਂਜੀ ਹਾਂਜੀ ਵੀਰ ਜੀ।
ਪਰ ਰੇਟ ਭਾਅ ਪੜਤਾ ਫਿਰ ਉਸੇ ਅਕੋਰਡਿੰਗ ਮਤਲਬ ਕਿ ਜਾਇਜ਼ ਚੱਲ ਰਿਹਾ ਨਾ।
ਬਿਲਕੁਲ ਜਾਇਜ਼ ਜੀ, ਚਾਲੀ ਤੋਂ ਥੱਲੇ ਹੀ ਆਪਣੇ ਕੋਲ ਭਾਅ ਹੁੰਦੇ ਆ।
ਠੀਕ ਆ ਜੀ।
ਠੀਕ ਹੈ ਜੀ।
ਤੇ ਵਹਿੜਾਂ ਚੰਗੀਆਂ ਮਤਲਬ ਕਿ ਨਿਕਲੀਆਂ, ਪੁੱਛਿਆ ਵੀ ਹੋਊਗਾ, ਰਿਸਪੌਂਸ ਮਿਲਿਆ ਵੀ ਪਸ਼ੂ ਚੰਗੇ ਨਿਕਲੇ ਆ?
ਹਾਂਜੀ ਹਾਂਜੀ। ਬਹੁਤ ਵੀਰ ਜੀ, ਬਹੁਤ ਦੂਰੋਂ ਲਾਗਿਓ ਵੀਰਾਂ ਨੇ।
ਠੀਕ ਆ ਵੀਰੇ, ਚੰਗਾ ਰਿਸਪੌਂਸ ਰਿਹਾ ਹਨ।
ਹਾਂਜੀ ਹਾਂਜੀ।
ਤੇ ਸੋਨੂੰ ਵੀਰ ਅੱਜ ਪਸ਼ੂ ਦੋ ਵਿਕਾਊਗਾ, ਜਰਸੀ ਵਹਿੜਾਂ ਆ ਗਈਆਂ।
ਹਾਂਜੀ ਹਾਂਜੀ।
ਤੇ ਇੱਕ ਇੱਕ ਪਹਿਲੇ ਨੰਬਰ ਤੇ ਜਿਹਦੀ ਆਪਾਂ ਗੱਲ ਕਰਨੀ ਹੈ, ਤਾਜ਼ੀ ਸੂਈ ਆ ਜੀ,
ਹਾਂਜੀ ਹਾਂਜੀ, ਆਹ ਛੇਆਂ ਕੁ ਦਿਨਾਂ ਦੀ ਏ, ਮਗਰ ਵੱਛੀ ਏ।
ਛੇ ਦਿਨਾਂ ਦੀ ਸੂਈ ਆ। ਪਹਿਲਾਂ ਮੈਂ ਦੋਸਤੋ ਤੁਹਾਨੂੰ ਜਿਹੜੀ ਇਹ ਵਹਿੜ ਦਿਖਾ ਦੇਣਾ।
ਹਾਂ।
ਸੂਆ ਕਿੰਨਵਾਂ ਦੱਸਿਆ ਜੀ?
ਦੂਸਰਾ ਸੂਆ ਸੂਈ ਵੀਰ।
ਦੂਸਰਾ ਸੂਆ ਸੂਈ ਹੈ, ਠੀਕ ਹੈ ਜੀ। ਛੇਵਾਂ ਦਿਨ ਆ ਸੂਈ ਨੂੰ, ਛੇ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਵਹਿੜ ਕਾਫੀ ਚੰਗੀ ਖਾਸ ਵਹਿੜ ਹੈਗੀ ਹੈ, ਠੀਕ ਹੈ ਜੀ। ਥਣ ਚੱਡਾ ਬਹੁਤ ਜ਼ਿਆਦਾ ਸੋਹਣਾ, ਵੇਖੋ ਤੁਸੀਂ ਇੱਕ ਵਾਰੀ ਬਿਲਕੁਲ ਨਜ਼ਦੀਕ ਤੋਂ ਤੁਹਾਨੂੰ ਦਿਖਾਉਣੇ ਆ। ਆਹ ਕਰੋ ਚੈੱਕ ਜੀ, ਠੀਕ ਹੈ ਜੀ। ਥਣ ਥੁਣ ਪੂਰਾ ਕੁਆਲਿਟੀ ਵਾਲਾ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ ਜੀ। ਸੋ ਬਾਕੀ ਮਗਰ ਬੱਚਾ ਬਹੁਤ ਸਟੈਂਡਰਡ ਦਾ, ਆਹ ਵੇਖੋ ਜੀ, ਫੀਮੇਲ ਕਾਫ ਆ, ਬੱਚਾ ਬਹੁਤ ਜ਼ਿਆਦਾ ਸੋਹਣਾ ਪਾਇਆ, ਠੀਕ ਹੈ ਜੀ। ਕਿਸੇ ਚੰਗੇ ਸੀਮਨ ਦਾ ਬੱਚਾ ਹੋ ਸਕਦਾ, ਚਲੋ ਫਿਰ ਫਿਲਹਾਲ ਵੈਰੀਫਾਈ ਨਹੀਂ ਕਰ ਸਕਦੇ ਕਿ ਸੀਮਨ ਦਾ, ਪਰ ਵੱਛੀ ਬਹੁਤ ਜ਼ਿਆਦਾ ਸੋਹਣੀ ਆ, ਚੰਗੀ ਬਰੀਡ ਦੇ ਵਿੱਚ। ਖੋਲ ਕੇ ਤੋਰ ਕੇ ਦਿਖਾਉਣੇ ਆਪਾਂ ਤੁਹਾਨੂੰ। ਸੋ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਵਹਿੜ ਦਿਖਾ ਰਹੇ ਹਾਂ, ਸੂਆ ਦੂਜਾ ਸੂਈ ਹੈ, ਠੀਕ ਹੈ ਜੀ। ਥਣ ਚੱਡੇ ਦੀ ਬਹੁਤ ਜ਼ਿਆਦਾ ਸਫਾਈ ਆ ਕਰਮਾਂ ਵਾਲੀ। ਕੱਦ ਬੇਸ਼ੱਕ ਜਿਹੜਾ ਦੋਸਤੋ ਦਰਮਿਆਨਾ ਕੱਦ ਆ, ਜਿਵੇਂ ਆਪਾਂ ਹਿਮਾਚਲ ਦੀ ਜਰਸੀ ਦੇਖਦੇ ਹਾਂ, ਪਰ ਅਡਰ ਕੁਆਲਿਟੀ ਕਾਫੀ ਜ਼ਿਆਦਾ ਬੈਸਟ ਲੱਗੀ ਹੈ, ਠੀਕ ਹੈ ਜੀ। ਆਹ ਵੇਖੋ, ਸੋ ਥੋੜ੍ਹਾ ਜਿਹਾ ਡਿਫਰੈਂਸ ਹੁੰਦਾ ਦੋਸਤੋ ਪੰਜਾਬ ਬਰੀਡ ਦੇ ਵਿੱਚ, ਪੰਜਾਬ ਜਰਸੀ ਬਰੀਡ ਦੇ ਵਿੱਚ ਤੇ ਹਿਮਾਚਲ ਬਰੀਡ ਦੇ ਵਿੱਚ। ਸੋ ਹਿਮਾਚਲ ਬਰੀਡ ਦੇ ਵਿੱਚ ਜਿਹੜੇ ਪਸ਼ੂ ਆ ਥੋੜ੍ਹੇ ਦਰਮਿਆਨੀ ਹਾਈਟ ਦੇ ਹੁੰਦੇ ਆ, ਉਸ ਅਕੋਰਡਿੰਗ ਤੁਸੀਂ ਜਿਹੜੀ ਆ ਦੋਸਤੋ ਇਹਨੂੰ ਪਰਚੇਜ ਕਰ ਸਕਦੇ ਹੋ, ਠੀਕ ਆ। ਬਾਕੀ ਥਣ ਦੀ ਕੁਆਲਿਟੀ ਆ, ਹਵਾਨੇ ਦੀ ਕੁਆਲਿਟੀ ਆਲ ਅਰਾਊਂਡ ਤੋਂ ਜਿਹੜੀ ਆ ਤੁਸੀਂ ਆ ਦੇਖ ਸਕਦੇ ਹੋ। ਆ ਬਹਿਣੀ ਵਾਲੇ ਪਾਸੇ ਨੂੰ ਬੇਨ ਬੂਨ ਕਾਫੀ ਵਧੀਆ, ਮੋਟੀ ਬੇਨ ਆ, ਬਾਕੀ ਥਣ ਥਣ ਕੁਆਲਿਟੀ ਵਾਲਾ ਪੂਰਾ, ਨੋਕ ਵਾਲਾ ਥਣ ਜੀ, ਠੀਕ ਆ। ਅੱਛਾ ਸੋਨੂੰ ਵੀਰੇ, ਹੁਣ ਕਿੰਨਾ ਦੁੱਧ?
ਗਿਆਰਾਂ ਬਾਰਾਂ ਕਿਲੋ ਆਈ ਖੁੱਲਾ ਡੁੱਲਾ।
ਗਿਆਰਾਂ ਬਾਰਾਂ ਕਿਲੋ, ਠੀਕ ਆ।
ਹਾਂਜੀ ਹਾਂਜੀ।
ਨਾਰਮਲ ਜੇ ਬੋਲੇ ਤੋਂ ਵੈਸੇ ਬਾਹਰ ਆਈ ਗਈ ਹੈ, ਦੁੱਧ ਬਣਨ ਲੱਗ ਪਿਆ ਹਨਾ, ਤੇ ਮਤਲਬ ਕਿ ਗਿਆਰਾਂ ਕਿਲੋ ਮੰਨ ਕੇ ਕੋਈ ਸੌਦਾ ਕਰੇ।
ਹਾਂਜੀ ਹਾਂਜੀ ਵੀਰ ਜੀ, ਦੁੱਧ ਬਣ ਗਿਆ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਖੁੱਲਾ ਡੁੱਲਾ ਵੀਰ ਜੀ।
ਤੇ ਚਵਾ ਪਸਮਾ ਕਿੱਦਾਂ ਜੀ?
ਪੂਰਾ ਇੱਕ ਨੰਬਰ ਜੀ।
ਠੀਕ ਹੈ ਜੀ। ਤੇ ਕੀ ਮੁੱਲ ਇਹਦਾ ਫਿਰ ਕਰਦੇ?
ਇਹਦਾ ਛੱਤੀ ਹਜ਼ਾਰ ਰੁਪਈਆ ਮੰਗਦੇ ਆ ਜੀ, ਮਾਨਤਾਨ ਵੀਰ ਦਾ ਕਰ ਦਾਂਗੇ।
ਛੱਤੀ ਹਜ਼ਾਰ ਚੋਂ,
ਹਾਂਜੀ ਹਾਂਜੀ, ਖੁੱਲਾ ਡੁੱਲਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਛੱਤੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ ਖੁੱਲਾ ਡੁੱਲਾ, ਠੀਕ ਹੈ ਜੀ। ਤੇ ਗਾਂ ਤੁਸੀਂ ਜਿਹੜੀ ਦੋਸਤੋ ਵਹਿੜ ਨਹੀਂ ਲੈ ਕੇ ਜਾਣੀ ਕਿ ਮੱਝ ਲੈ ਕੇ ਜਾਣੀ ਹੈ, ਠੀਕ ਹੈ ਜੀ। ਥੋੜੀ ਜਿਹੀ ਕੁਆਲਿਟੀ ਆ, ਦੁੱਧ ਵਾਲੇ ਪਾਸਿਓਂ ਵੀ ਚੰਗੀ ਆ। ਗਿਆਰਾਂ ਲੀਟਰ ਬਾਰਾਂ ਜੇਕਰ ਆਪਾਂ ਮੱਝ ਖਰੀਦੀਏ ਤੇ ਗਿਆਰਾਂ ਲੱਖੋਂ ਬਾਹਰ ਗੱਲ ਕਰਨੀ ਪੈਂਦੀ ਹੈ, ਠੀਕ ਹੈ। ਬਿਲਕੁਲ ਛੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਜਿਹੜੀ ਹੈ ਦੋਸਤੋ ਇਹ ਵੱਛੀ ਮਿਲ ਜੂਗੀ, ਵਹਿੜ ਮਿਲ ਜੂਗੀ। ਸੋ ਮਗਰ ਵੀ ਵੱਛੀ ਬਹੁਤ ਜ਼ਿਆਦਾ ਚੰਗੀ, ਖਾਸ ਮਗਰ ਵੱਛੀ ਆ। ਇਸ ਤੋਂ ਬਾਅਦ ਇੱਕ ਸਾਈਡ ਨੰਬਰ ਤੇ ਤੁਹਾਨੂੰ ਜਿਹੜੀ ਇਹ ਜਰਸੀ ਆਪਾਂ ਬਰੀਡ ਦੇ ਵਿੱਚ ਇਹ ਵਹਿੜ ਦਿਖਾਉਂਦੇ ਆ। ਥੋੜਾ ਕ੍ਰੋਸਪਣ ਤੁਸੀਂ ਮੰਨ ਸਕਦੇ ਹੋ, ਠੀਕ ਆ। ਥੋੜਾ ਜਿਹਾ ਜਿਵੇਂ ਪਿਓਰ ਲਾਲ ਆ, ਗੁੜ ਵਰਗਾ ਰੰਗ ਆ, ਥੋੜਾ ਜਿਹਾ ਵਿੱਚ ਸਪੋਰਟ ਜਿਹੜੇ ਵਾਈਟ ਆ ਜਾਂਦੇ ਆ, ਠੀਕ ਹੈ ਜੀ। ਤੇ ਸੋਨੂੰ ਵੀਰ, ਕਿੰਨਵਾਂ ਸੂਆ ਐਸਾ ਜਰਸੀ ਵਹਿੜ ਦਾ?
ਇਹਨੇ ਵੀਰ ਜੀ ਦੂਸਰਾ ਸੂਆ ਸੂਣਾ ਹੈ।
ਦੂਸਰਾ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਘੱਟੋ ਘੱਟ?
ਲੈ ਜਾਏਗੀ ਦੋ ਚਾਰ ਦਿਨ।
ਦੋ ਚਾਰ ਦਿਨ।
ਹਾਂਜੀ ਹਾਂਜੀ, ਬਾਹਲੇ ਨਹੀਂ ਜਾਂਦੇ।
ਤਾਂ ਤਿੱਪਣ ਤਿੱਪਣ ਤੁੱਪਣ ਵਧੀਆ ਜੀ।
ਪੂਰੀ ਇੱਕ ਨੰਬਰ ਆਈ, ਹੁਣੇ ਥੱਲੇ ਬਹਿ ਜਾਂਦੇ।
ਅੱਛਾ, ਠੰਡੀ ਧੀਰੀ ਵੀ ਪੂਰੀ ਹੈ ਜੀ।
ਵੀਰ ਜਿਵੇਂ ਮਰਜ਼ੀ ਥੱਲੇ ਬਹਿ ਜਾ ਹੁਣੇ।
ਆ ਲਓ,
ਹੂੰ, ਭਾਵੇਂ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ।
ਆ ਲਓ ਜੀ,
ਮੱਝਾਂ ਦਾ ਥਣ ਲੱਗਾ।
ਠੀਕ ਆ। ਮੱਝਾਂ ਵਾਲਾ ਵੀਰ ਕਹਿੰਦਾ ਵੀ ਥਣ ਲੱਗਾ, ਠੀਕ ਆ ਜੀ।
ਭਾਵੇਂ ਤੁਸੀਂ ਆਪ ਹੱਥ ਮਾਰ।
ਆਹ ਦੇਖੋ ਜੀ, ਵੀ ਕੋਈ ਡਰਾਕਲ ਭਜਾਕਲ ਜੀ ਨਹੀਂ ਹੈਗੀ। ਆ ਵੇਖੋ, ਨਾਰਮਲੀ ਜਿਹੜਾ ਮਰਜ਼ੀ ਵੀਰ ਤਸੱਲੀ ਕਰਨ, ਕੋਈ ਥੱਲੇ ਬਹਿ ਜੇ, ਠੀਕ ਆ।
ਮੱਝਾਂ ਵਾਲਾ ਥਣ।
ਕੋਈ ਲੇਡੀਜ਼ ਚਵਾਈ ਕਰ ਲੇ, ਕੋਈ ਭੈਣ, ਕੋਈ ਵੀਰ, ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਹੋ। ਠੰਡਾ ਧੀਰਾ ਜਿਹੜਾ ਸੀਲ ਸਲੱਗ ਪਸ਼ੂ ਆ, ਠੀਕ ਆ। ਤੇ ਜਰਸੀ ਆ, ਥੋੜੇ ਜਿਹੇ ਸਿੰਘ ਬੇਸ਼ੱਕ ਤੁਹਾਨੂੰ ਨਾਲ ਦਿਖਾਈ ਦੇਣਗੇ, ਠੀਕ ਆ, ਐਨੀਮਲ ਦੇ। ਹਵਾਨੇ ਦੀ ਸ਼ੇਪ ਸੋਹਣੀ ਆ, ਠੀਕ ਆ। ਥਣ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਅੱਜ ਇੱਕੋ ਬਰੀਡ ਦੀਆਂ ਦੋ ਵੈੜਾਂ ਜਿਹੜੀਆਂ ਵੀਰ ਲੈ ਕੇ ਆਇਆ, ਠੀਕ ਹੈ ਜੀ, ਜਰਸੀ ਦੇ ਵਿੱਚ। ਸੋ ਕਿਸੇ ਤਰ੍ਹਾਂ ਦੀ ਨਾਰਮਲੀ ਆਪਾਂ ਕਹਿ ਦਿੰਦੇ ਆ ਵੀ ਗਰਮੀ ਦੀ ਤੇ ਸਰਦੀ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ, ਬਿਲਕੁਲ ਠੰਡਾ ਧੀਰਾ ਪਸ਼ੂ। ਆਹ ਵੇਖੋ ਜੀ, ਆਹ ਵੇਖੋ, ਠੀਕ ਹੈ। ਵੀ ਕਮਾਲ ਦੀਆਂ ਜਿਹੜੀਆਂ ਦੋਸਤੋ ਦੋਨੋਂ ਵੈੜਾਂ ਜਿਹੜੀਆਂ ਕਮਾਲ ਦੀਆਂ ਨੇ, ਵੱਛੀਆਂ ਬਹੁਤ ਪਿਆਰੀਆਂ ਨੇ। ਸੋ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ।
ਆਹ ਵੀਰ ਜੀ, ਸਿੰਗਾਂ ਤੋਂ ਮਾਰ ਖਾਂਦੀ ਵੱਛੀ, ਜਿਹਨੂੰ ਮਰਜ਼ੀ ਦੇ ਦਿਓ।
ਹਾਂਜੀ,
ਸਿੰਗਾਂ ਤੋਂ ਮਾਰ ਖਾਂਦੀ ਵੱਛੀ।
ਹਾਂ ਹਾਂ, ਚਲੋ ਵੈਸੇ ਕੁਆਲਿਟੀ ਦੁੱਧ ਦੀ ਚੰਗੀ ਹੋਵੇ ਤੇ ਸਾਰਾ ਕੁਝ ਵਿੱਚ ਹੀ ਆ ਜਾਂਦਾ।
ਬਹੁਤ ਵਧੀਆ ਜੀ, ਉਹਨਾਂ ਪੰਦਰਾਂ ਕਿਲੋ ਕਿਹਾ ਜੀ ਜਿੱਥੋਂ ਲਿਆਂਦੀ ਆ ਆਪਾਂ।
ਠੀਕ ਹੈ ਜੀ।
ਤੇ ਚਲੋ ਪੰਦਰਾਂ ਦੀ ਉਮੀਦ ਕਰ ਲੈਣ ਕੋਈ ਭਰਾ, ਬਾਰਾਂ ਤੇਰਾਂ ਦੀ ਉਮੀਦ ਕਰ ਲੈਣ, ਬਾਰਾਂ ਤੇਰਾਂ ਲੀਟਰ ਇਹਨਾਂ ਕੋਲੋਂ ਦੁੱਧ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਇਹਦਾ ਸੋਨੂੰ ਵੀਰ ਕਿੰਨਾ ਮੁੱਲ ਦੂਜੇ ਨੰਬਰ ਤੇ ਜਿਹੜੀ ਦਿਖਾਤੀ?
ਅਠੱਤੀ ਹਜ਼ਾਰ ਰੁਪਈਆ ਮੰਗਦੇ ਆ, ਮਾਨਤਾਨ ਕਰ ਦਾਂਗੇ।
ਅਠੱਤੀ ਹਜ਼ਾਰ ਚੋਂ।
ਹਾਂਜੀ ਹਾਂਜੀ, ਖੁੱਲ੍ਹਾ ਡੁੱਲਾ ਮਾਨਤਾਨ ਕਰ ਦਾਂਗੇ।
ਠੀਕ ਹੈ ਵੀਰੇ, ਤੇ ਅਠੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ। ਥਣ ਥੂਣ ਲੇਵੇ ਬਿਲਕੁਲ ਪੱਧਰ ਹੈਗੇ ਨੇ, ਥਣ ਬਿਲਕੁਲ ਮੁੱਠੀ ਵਾਲੇ ਆ। ਦੋ ਵੈੜਾਂ ਦੀ ਤੁਸੀਂ ਕੁਆਲਿਟੀ ਦੀ ਗੱਲ ਕਰ ਲਓ ਤੇ ਬਹੁਤ ਵਧੀਆ ਚੰਗੀਆਂ ਨੇ, ਸੀਲ ਸਲੱਗ ਨੇ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਜਿਹੜੇ ਤੁਹਾਨੂੰ ਦਿਖਾਉਣੇ ਸੀ, ਦੋਵੇਂ ਜਰਸੀ ਵਿੱਚ ਜਿਹੜੀਆਂ ਦੋਸਤੋ ਵੈੜਾਂ ਨੇ। ਇੱਕ ਜਿਹੜੀ ਸੂਈ ਆ, ਬੱਚਾ ਬਹੁਤ ਚੰਗਾ ਖਾਸਾ ਹੈ। ਸੋ ਤੁਸੀਂ ਜਿਹੜੇ ਸ਼ੌਕੀਨ ਵੀਰ ਸ਼ੌਂਕ ਰੱਖਦੇ ਹੋ, ਬੱਚਾ ਬਹੁਤ ਜਿਹੜੇ ਸ਼ੌਂਕ ਨਾਲ ਪਾਲ ਸਕਦੇ ਹੋ, ਠੀਕ ਆ। ਮਗਰ ਵੱਛੀ ਆ ਫੀਮੇਲ ਕਾ। ਸੋਨੂੰ ਵੀਰ ਬੋਲ ਕੇ ਨੰਬਰ ਆਪਣੇ ਦਿਓ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਠੀਕ ਹੈ ਜੀ, ਇੱਕੋ ਨੰਬਰ ਆਪਣੇ ਕੋਲ ਚੱਲਦਾ ਨਾ?
ਹਾਂਜੀ, ਇੱਕੋ ਹੀ ਨੰਬਰ ਚੱਲਦਾ ਜੀ।
ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੋਨੂੰ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਆ ਤੇ ਕੋਟ ਸਦਰ ਖਾਂ ਤੁਹਾਨੂੰ ਜਿਹੜੀ ਆ ਵਿਜ਼ਿਟ ਕਰਨੀ ਪੈਣੀ ਆ। ਕੋਟ ਈਸੇ ਖਾਂ ਤੋਂ ਧਰਮਕੋਟ ਰੋਡ ਦੇ ਉੱਪਰ ਜਿਹੜਾ ਪਿੰਡ ਆ ਦੋਸਤੋ, ਤਿੰਨ ਕਿਲੋਮੀਟਰ ਦੀ ਦੂਰੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।